ਚਾਹ ਪੀ ਲਓ ਨਾਲੇ ਡੈਡੀ।
ਤੁਸੀਂ ਪਲੰਬਰ ਨੂੰ ਸੱਦ ਲੈਣਾ ਸੀ।
ਮੈਂ ਵੀ ਪਲੰਬਰ ਹੀ ਹਾਂ।
ਸਵੇਰ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new vlog. So ਅੱਜ ਹੈਗਾ ਆ ਸੰਡੇ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਬਿਜ਼ੀ ਰਿਹਾ ਸੀਗਾ ਤੇ ਹੁਣ ਜਿਹੜੇ ਉਹ 4 ਵੱਜ ਗਏ ਆ ਤੇ ਮੈਂ ਵੈਸੇ 2-2:30 ਵਜੇ ਜਿਹੜੀ ਉਹ ਫ੍ਰੀ ਹੋ ਗਈ ਸੀਗੀ ਤੇ ਫਿਰ ਥੋੜ੍ਹੀ ਦੇਰ ਮੈਂ ਧੁੱਪੇ ਬੈਠੀ ਤੇ ਹੁਣ ਮੈਂ ਆਈ ਹਾਂ ਥੱਲੇ। ਪਹਿਲਾਂ ਤੇ ਸੋਚਿਆ ਸੀਗਾ ਕਿ ਕੋਈ ਹੋਰ ਕੰਮ ਕਰ ਲੈਂਦੀ ਹਾਂ, ਫਿਰ ਨਾ ਮੇਥੀ ਪਈ ਹੋਈ ਸੀਗੀ। ਅਸਲ 'ਚ ਮੈਂ ਮੇਥੀ ਜਿਹੜੀ ਕੱਲ੍ਹ ਕੱਟ ਕੇ ਰੱਖੀ ਸੀਗੀ ਕਿ ਸਵੇਰੇ ਸੰਡੇ ਆ ਤੇ ਸਵੇਰੇ ਮੇਥੀ ਵਾਲੀਆਂ ਜਿਹੜੇ ਪਰੌਂਠੇ ਆ ਉਹ ਬਣਾਵਾਂਗੇ, ਪਰ ਮੈਂ ਰਾਤੀ ਕੱਲ੍ਹ ਡਿਨਰ ਦੇ ਵਿੱਚ ਕਾਲੇ ਛੋਲੇ ਬਣਾਏ ਸੀਗੇ। ਸੋ ਬੱਚੇ ਕਹਿੰਦੇ ਅਸੀਂ ਪੂੜੀਆਂ ਛੋਲੇ ਖਾਣੇ ਆ। ਸੋ ਮੇਥੀ ਜਿਹੜੀ ਉਹ ਕੱਟ ਕੇ ਰੱਖੀ ਹੋਈ ਆ ਤੇ ਹੁਣ ਮੈਂ ਸੋਚ ਰਹੀ ਹਾਂ ਕਿ ਕਿਉਂ ਨਾ ਮੇਥੀ ਵਾਲੇ ਪਕੌੜੇ ਬਣਾ ਲਏ ਜਾਣ। ਸੋ ਹੁਣ ਮੇਰਾ ਜਿਹੜਾ ਮੂਡ ਆ, ਮਤਲਬ ਕਿ ਮਨ ਕਰ ਰਿਹਾ ਕਿ ਮੈਂ ਮੇਥੀ ਵਾਲੇ ਪਕੌੜੇ ਬਣਾਵਾਂ। ਸੋ ਮੈਂ ਚੱਲੀ ਹਾਂ ਹੁਣ ਮੇਥੀ ਵਾਲੇ ਪਕੌੜੇ ਬਣਾਉਣ ਵਾਸਤੇ ਤੇ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰਦੀ ਹਾਂ।
ਸੋ ਇਹ ਇੱਕ ਥਾਲੀ ਮੇਥੀ ਆ ਜਿਹੜੀ ਕਿ ਮੈਂ ਸਵੇਰੇ ਹੀ ਕੱਟ ਲਈ ਸੀਗੀ ਤੇ ਇਹ ਮੇਥੀ ਜਿਹੜੀ ਆ ਚੰਗੀ ਤਰ੍ਹਾਂ ਸੁੱਕੀ ਹੋਈ ਆ। ਇੱਕ ਗੁੱਛੀ ਮੈਂ ਮੇਥੀ ਦੀ ਲਈ ਸੀਗੀ, ਉਹਦੇ 'ਚੋਂ ਥੋੜ੍ਹੀ ਮੈਂ ਵਰਤ ਲਈ ਸੀਗੀ ਤੇ ਬਾਕੀ ਜਿਹੜੀ ਆ ਉਹ ਮੈਂ ਉਹਨੂੰ ਧੋ ਕੇ ਰੱਖ ਲਿਆ ਸੀਗਾ ਤੇ ਹੁਣ ਮੈਂ ਉਹਨੂੰ ਕੱਟ ਦਿੱਤਾ ਸੀਗਾ ਸਵੇਰੇ ਤੇ ਹੁਣ ਇਹਨੂੰ ਮੈਂ ਇੱਕ ਡੂੰਘੇ ਵਿੱਚ ਪਾ ਲਿਆ ਆ ਤੇ ਹੁਣ ਇਹਦੇ ਵਿੱਚ ਪਾਉਣਾ ਆ ਪੋਹਾ। ਸੋ ਇੱਕ ਕੌਲੀ ਮੈਂ ਜਿਹੜਾ ਪੋਹਾ ਲਿਆ ਆ, ਜਿਹਨੂੰ ਕਿ ਚਿੜਵੜੇ ਵੀ ਬੋਲਦੇ ਆ, ਤੇ ਜਿਹੜੇ ਚਿੜਵੜੇ ਆ ਇਹਨਾਂ ਨੂੰ ਮੈਂ 2-3 ਪਾਣੀ ਨਾਲ ਜਿਹੜਾ ਉਹ ਚੰਗੀ ਤਰ੍ਹਾਂ ਧੋ ਲਊਂਗੀ। ਕਈ ਵਾਰੀ ਕੀ ਹੁੰਦਾ ਆ ਕਿ ਚਿੜਵੜੇ ਜਦੋਂ ਅਸੀਂ ਪਾਣੀ ਵਿੱਚ ਪਾਉਂਦੇ ਆ ਨਾ ਤੇ ਇੱਕਦਮ ਹੀ ਸੋਫਟ ਹੋ ਜਾਂਦੇ ਆ, ਪਰ ਇਹ ਵਾਲੇ ਜਿਹੜੇ ਆ ਇਹਨਾਂ ਨੂੰ ਮੈਂ 2-3 ਵਾਰ ਪਾਣੀ ਨਾਲ ਧੋਤਾ, ਫਿਰ ਵੀ ਇਹ ਬਹੁਤ ਹੀ ਸੋਹਣੇ ਰਹੇ, ਏਡੀ ਜਲਦੀ ਜਿਹੜੇ ਸੋਫਟ ਨਹੀਂ ਹੋਏ। ਅਗਰ ਤੁਹਾਡੇ ਕੋਲ ਟਾਈਮ ਹੈ ਤਾਂ ਤੁਸੀਂ ਚਿੜਵੜਿਆਂ ਨੂੰ ਧੋ ਕੇ ਇੱਕ ਛਾਨਣੀ ਵਿੱਚ ਕੱਢ ਕੇ ਵੀ ਰੱਖ ਸਕਦੇ ਹੋ, ਪਰ ਮੈਂ ਜਿਹੜਾ ਆ ਫਿਰ ਅਚਾਨਕ ਮੇਰਾ ਪ੍ਰੋਗਰਾਮ ਬਣਿਆ ਸੀ ਪਕੌੜੇ ਬਣਾਉਣ ਦਾ, ਸੋ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਆ ਉਹ ਮੇਥੀ ਦੇ ਵਿੱਚ ਪਾ ਦਿੱਤਾ ਆ। ਸੋ ਇਹਦੇ ਵਿੱਚ ਹੁਣ ਪਾਉਣਾ ਆ ਪਿਆਜ਼। ਸੋ 2 ਮੀਡੀਅਮ ਸਾਈਜ਼ ਦੇ ਮੈਂ ਪਿਆਜ਼ ਲਏ ਆ ਤੇ ਇਹਨਾਂ ਨੂੰ ਮੈਂ ਲੈਂਥ ਵਾਈਜ਼ ਜਿਹੜਾ ਉਹ ਕੱਟ ਲਿਆ ਆ। ਲੈਂਥ ਵਾਈਜ਼ ਕੱਟਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਸਲ ਲੈਣਾ ਹੈ ਕਿ ਜਿਹੜੇ ਇਹਨਾਂ ਦੇ ਰੇਸ਼ੇ ਆ, ਮਤਲਬ ਕਿ ਉਹ ਵੱਖਰੇ ਵੱਖਰੇ ਹੋ ਜਾਣ। ਫਿਰ ਜਿਹੜਾ ਇਹਨੂੰ ਜਿਹੜੀ ਡੂੰਘੇ ਦੇ ਵਿੱਚ ਪਾ ਦੇਣਾ ਆ, ਜਿਹੜੀ ਕਿ ਮੇਥੀ ਦੇ ਵਿੱਚ ਪਾ ਦੇਣਾ ਆ।
ਹੁਣ ਮੈਂ ਇੱਕ ਪਲੇਟ ਵਿੱਚ ਲਈ ਆ ਦੋ ਹਰੀਆਂ ਮਿਰਚਾਂ ਤੇ ਦੋ ਜਿਹੜੀਆਂ ਟੁਕੜੀਆਂ ਆ ਉਹ ਅਦਰਕ ਦੀਆਂ ਆ, 5 ਤੋਂ 6 ਕਲੀਆਂ ਲਸਣ ਦੀਆਂ, 1 ਚਮਚ ਜੀਰੇ ਦਾ, 1 ਚਮਚ ਸੁੱਕਾ ਧਨੀਆ ਆ ਤੇ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਤੇ ਦਰਦਰਾ ਜਿਹਾ ਪੀਸ ਲਿਆ ਆ। ਇਸ ਮਸਾਲੇ ਨੂੰ ਵੀ ਜਿਹੜਾ ਮੈਂ ਮੇਥੀ ਦੇ ਵਿੱਚ ਪਾ ਦਿੱਤਾ। ਪਹਿਲਾਂ ਮੈਂ ਸੋਚਿਆ ਸੀਗਾ ਕਿ ਅੱਧਾ ਪਾਉਂਦੀ ਹਾਂ, ਬਟ ਫਿਰ ਮੈਂ ਸਾਰਾ ਪਾ ਦਿੱਤਾ। ਫਿਰ 1.5 ਚਮਚ ਜਿਹੜੇ ਨਮਕ ਦੇ ਪਾ ਦਿੱਤੇ, ਅੱਧਾ ਚਮਚ ਹਲਦੀ ਦਾ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਜਿਹੜਾ ਕਾਲੀ ਮਿਰਚ ਦਾ ਤੇ ਥੋੜ੍ਹੀ ਜਿਹੀ ਹਿੰਗ ਪਾ ਦਿੱਤੀ ਆ ਤੇ ਇੱਕ ਕੌਲੀ ਮੈਂ ਇਹਦੇ ਵਿੱਚ ਵੇਸਣ ਪਾ ਦਿੱਤਾ ਆ। ਬਾਕੀ ਵੇਸਣ ਜਿਹੜਾ ਉਹ ਵੱਧ ਘੱਟ ਵੀ ਹੋ ਸਕਦਾ ਆ, ਕਿਉਂਕਿ ਜ਼ਰੂਰੀ ਨਹੀਂ ਆ। ਕਈ ਵਾਰੀ ਕੀ ਹੁੰਦਾ ਆ, ਵੇਸਣ ਜਿਹੜਾ ਆ ਉਹ ਬਹੁਤ ਜਲਦੀ ਘੁਲ ਜਾਂਦਾ ਆ ਤੇ ਕਈ ਵਾਰੀ ਜਿਹੜਾ ਬਹੁਤ ਜ਼ਿਆਦਾ ਪਾਣੀ ਲੈਂਦਾ ਆ। ਸੋ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲਿਆ ਆ। ਮੈਨੂੰ ਜਿਹੜਾ ਵੇਸਣ ਥੋੜ੍ਹਾ ਜਿਹਾ ਘੱਟ ਲੱਗਿਆ ਸੀਗਾ, ਇਸ ਕਰਕੇ ਮੈਂ 2 ਚਮਚ ਵੇਸਣ ਦੇ ਹੋਰ ਪਾ ਦਿੱਤੇ ਆ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਆ ਇਹਦਾ ਇੱਕ ਜਿਵੇਂ ਆਪਾਂ ਆਟਾ ਗੁੰਨਦੇ ਆ ਨਾ, ਐਵੇਂ ਹੀ ਇੱਕ ਡੋ ਤਿਆਰ ਕਰ ਲੈਣਾ ਆ। ਸੋ ਪਹਿਲਾਂ ਜਿਹੜਾ ਮੈਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀਗਾ। ਕਈ ਵਾਰੀ ਕੀ ਹੁੰਦਾ ਆ ਕਿ ਜਦੋਂ ਜਿਹੜੀ ਮੇਥੀ ਆ ਜਾਂ ਵਿੱਚ ਪਿਆਜ਼ ਪਾਇਆ ਆ, ਉਹ ਜਿਹੜਾ ਆ ਨਾ ਉਹ ਨਮਕ ਦੇ ਜਦੋਂ ਉਹਦੇ ਉੱਤੇ ਨਮਕ ਪੈਂਦਾ ਆ ਨਾ ਤਾਂ ਉਹਦੇ ਨਾਲ ਉਹ ਪਾਣੀ ਛੱਡ ਜਾਂਦਾ ਆ। ਇਸ ਕਰਕੇ ਫਿਰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜਿਹੜਾ ਆ ਉਹ ਮੈਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਮਿਕਸ ਕਰ ਲਿਆ ਆ ਤੇ ਜਿਵੇਂ ਆਪਾਂ ਆਟਾ ਗੁੰਨਦੇ ਆ ਨਾ, ਉਵੇਂ ਨਰਮ ਜਿਹਾ ਇੱਕ ਡੋ ਤਿਆਰ ਕਰ ਲਿਆ ਆ। ਹੁਣ ਜਿਹੜਾ ਇਹਨੂੰ ਢੱਕ ਕੇ ਰੱਖ ਦਿੱਤਾ ਆ ਸਿਰਫ 10 ਮਿੰਟ ਵਾਸਤੇ। ਉਨੀ ਦੇਰ ਮੈਂ ਜਿਹੜਾ ਆ ਉਹ ਗੈਸ ਉੱਤੇ ਰੱਖ ਦਿੱਤੀ ਆ ਕੜਾਹੀ ਤੇ ਉਹਦੇ ਵਿੱਚ ਪਾ ਦਿੱਤਾ ਆ ਸਰ੍ਹੋਂ ਦਾ ਤੇਲ। ਤੇ ਜਿੰਨੀ ਦੇਰ ਤੇਲ ਗਰਮ ਹੁੰਦਾ ਆ, ਉਨੀ ਦੇਰ ਜਿਹੜਾ ਆ ਉਹ ਮੈਂ ਇਸ ਮਿਕਸਚਰ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਟਿੱਕੀਆਂ ਬਣਾ ਲੈਣੀਆਂ ਆ। ਤੁਸੀਂ ਇਹਦੇ ਪਕੌੜਿਆਂ ਵਾਂਗੂ ਵੀ ਤਲ ਸਕਦੇ ਹੋ, ਮਤਲਬ ਕਿ ਫਿਰ ਬੈਟਰ ਜਿਹੜਾ ਆ ਥੋੜ੍ਹਾ ਜਿਹਾ ਪਤਲਾ ਕਰ ਲਓ, ਬਟ ਇਸ ਤਰ੍ਹਾਂ ਜਿਹੜਾ ਜ਼ਿਆਦਾ ਵਧੀਆ ਬਣਦੀਆਂ ਆ, ਉਹ ਫਿਰ ਪਕੌੜੇ ਬਣ ਜਾਂਦੇ ਆ ਇਹ ਜਿਹੜੀਆਂ ਟਿੱਕੀਆਂ ਆ। ਸਾਰੇ ਮਿਕਸਚਰ ਦੀਆਂ ਜਿਹੜੀਆਂ ਮੈਂ ਟਿੱਕੀਆਂ ਉਹ ਬਣਾ ਕੇ ਇੱਕ ਪਲੇਟ ਵਿੱਚ ਰੱਖ ਲਈਆਂ ਆ ਤੇ ਹੁਣ ਜਿਹੜਾ ਇਹਨਾਂ ਨੂੰ ਤਲ ਲੈਣਾ ਆ। ਜਿਹੜਾ ਕੜਾਹੀ ਦੇ ਵਿੱਚ ਮੈਂ ਤੇਲ ਪਾਇਆ ਨਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਿਆ ਆ ਤੇ ਫਿਰ ਜਿਹੜਾ ਸੇਕ ਆ ਉਹ ਮੀਡੀਅਮ ਹੀਟ ਦੇ ਉੱਤੇ ਕਰ ਦਿੱਤਾ ਆ। ਬਾਕੀ ਡਿਪੈਂਡ ਕਰਦਾ ਹੈ ਕਿ ਜਿਹੜੇ ਕੜਾਹੀ ਦਾ ਬੇਸ ਆ ਨਾ ਉਹ ਕਿਵੇਂ ਦਾ ਆ। ਕਈ ਵਾਰੀ ਕੜਾਹੀ ਦਾ ਜਿਹੜਾ ਬੇਸ ਆ ਉਹ ਭਾਰਾ ਹੁੰਦਾ ਆ ਤੇ ਕਈ ਵਾਰੀ ਪਤਲਾ ਹੁੰਦਾ ਆ। ਮੇਰੀ ਕੜਾਹੀ ਦਾ ਜਿਹੜਾ ਬੇਸ ਆ ਉਹ ਪਤਲਾ ਆ, ਸੋ ਮੈਂ ਜਿਹੜਾ ਸੇਕ ਆ ਨਾ ਉਹ ਮੀਡੀਅਮ ਕਰ ਦਿੱਤਾ ਆ, ਤੇ ਜੇ ਭਾਰਾ ਹੋਵੇ ਤਾਂ ਫਿਰ ਉਹਦੇ ਅਕੋਰਡਿੰਗ ਹੀ ਜਿਹੜਾ ਸੇਕ ਰੱਖਿਆ ਜਾਂਦਾ ਆ। ਜਿਹੜੀਆਂ ਟਿੱਕੀਆਂ ਆ ਉਹ ਇੱਕਦਮ ਨਹੀਂ ਮਤਲਬ ਕਿ ਤਲੀਆਂ ਜਾਣੀਆਂ ਚਾਹੀਦੀਆਂ, ਮਤਲਬ ਕਿ ਹੌਲੀ ਹੌਲੀ ਜਿਹੜੀਆਂ ਤਲੀਆਂ ਜਾਣੀਆਂ ਚਾਹੀਦੀਆਂ ਆ। ਸੋ ਟਿੱਕੀਆਂ ਜਿਹੜੀਆਂ ਸਾਰੀਆਂ ਉਹ ਮੈਂ ਤਲ ਲਈਆਂ ਅਤੇ ਇਹਨਾਂ ਨੂੰ ਕੱਢ ਲਿਆ ਇੱਕ ਪਲੇਟ ਵਿੱਚ।
ਆ ਜਾਓ, ਚਾਹ ਪੀ ਲਓ ਨਾਲੇ ਡੈਡੀ।
ਸੋ ਮੈਂ ਆਈ ਸੀਗੀ ਛੱਤ 'ਤੇ, ਅਤੇ ਜਿਹੜਾ ਟਾਈਮ ਆ ਉਹ 5, 5:30 ਵਜੇ ਦਾ ਟਾਈਮ ਵੀ ਹੋ ਗਿਆ ਸੀਗਾ। ਸੋ ਮੈਂ ਸੋਚਿਆ ਕਿ ਮੈਂ ਆਈ ਤਾਂ ਹੈਗੀ ਹਾਂ ਅਤੇ ਕੱਪੜੇ ਵੀ ਲਾਹ ਕੇ ਲੈ ਜਾਂਦੀ ਹਾਂ। ਸੋ ਮੈਂ ਸਾਰੇ ਜਿਹੜੇ ਕੱਪੜੇ ਆ ਉਹ ਉਤਾਰ ਲਏ। ਇੱਧਰ ਜਿਹੜੀਆਂ ਟਿੱਕੀਆਂ ਆ ਜਾਂ ਕਹਿ ਲਓ ਮੇਥੀ ਦੇ ਵੜੇ ਆ ਜਾਂ ਮੇਥੀ ਦੇ ਪਕੌੜੇ ਆ, ਉਹ ਵੀ ਬਣ ਕੇ ਤਿਆਰ ਹੋ ਗਏ ਆ ਅਤੇ ਮੈਂ ਕਰ ਦਿੱਤੇ ਆ ਸਰਵ। ਮਿੱਠੀ ਚਟਨੀ, ਇਮਲੀ ਦੀ ਖੱਟੀ ਮਿੱਠੀ ਚਟਨੀ ਅਤੇ ਨਾਲ ਸੀਗੀ ਪੁਦੀਨੇ ਵਾਲੀ ਚਟਨੀ, ਹਰੇ ਧਨੀਏ ਅਤੇ ਪੁਦੀਨੇ ਦੀ ਚਟਨੀ। ਸੋ ਬਹੁਤ ਹੀ ਟੇਸਟੀ ਬਣੇ ਸੀਗੇ, ਬਹੁਤ ਹੀ ਸਵਾਦ ਆਇਆ ਖਾਣ ਦਾ।
ਹੈਗਾ 99, 99 ਹੁੰਦਾ ਹੁੰਦਾ।
ਇਸ ਤੋਂ ਬਾਅਦ ਬਣਾਈ ਚਾਹ, ਅਤੇ ਪਹਿਲਾਂ ਚਾਹ ਨਹੀਂ ਬਣਾਈ ਸੀਗੀ ਮੈਂ, ਬਾਅਦ ਵਿੱਚ ਚਾਹ ਬਣਾਈ ਸੀਗੀ।
ਚਾਹ ਪੀਣ ਤੋਂ ਬਾਅਦ ਹੁਣ ਜਿਹੜਾ ਸਾਡਾ ਇਹ ਵਾਲਾ ਕੰਮ ਰਹਿ ਗਿਆ ਸੀਗਾ, ਸਾਡੇ ਬਾਥਰੂਮ ਦੇ ਵਿੱਚ ਥੋੜ੍ਹਾ ਜਿਹਾ ਸੀਮਿੰਟ ਲੱਗਣ ਵਾਲਾ ਸੀਗਾ, ਫਿਰ ਉਹ ਲਗਾਇਆ। ਇਹ ਸੀਗਾ ਮੇਰਾ ਅੱਜ ਦਾ ਵਲੌਗ ਤੇ ਅੱਜ ਦਾ ਦਿਨ ਬਹੁਤ ਬਿਜ਼ੀ ਰਿਹਾ, ਕਿਤੇ ਵੀ ਜਾਇਆ ਨਹੀਂ ਗਿਆ ਸਾਡੇ ਕੋਲੋਂ। ਮਤਲਬ ਕਿ ਅਸੀਂ ਕਿੱਥੇ ਜਾਣਾ ਹੁੰਦਾ, ਅਸੀਂ ਘੁੰਮਣ ਫਿਰਨ ਨਹੀਂ ਜਾਂਦੇ, ਗੁਰਦੁਆਰਾ ਸਾਹਿਬ ਹੀ ਜਾਂਦੇ ਹਾਂ ਦਰਸ਼ਨ ਕਰਨ ਵਾਸਤੇ, ਪਰ ਸਾਡੇ ਕੋਲ ਅੱਜ ਫੇਰ ਕਿਤੇ ਨਹੀਂ ਜਾਇਆ ਗਿਆ। ਤੇ ਅੱਜ ਜਿਹੜੇ ਨਿੱਕੇ ਨਿੱਕੇ ਕੰਮ ਸੀਗੇ ਉਹੀ ਕੀਤੇ ਆ। ਸਾਰਾ ਵੀਕ ਜਿਹੜਾ ਆ ਉਹ ਵੇਟ ਹੁੰਦੀ ਆ ਕਿ ਇਹ ਵਾਲਾ ਕੰਮ ਕਰਨਾ, ਇਹ ਵਾਲਾ ਕੰਮ ਕਰਨਾ, ਸੰਡੇ ਨੂੰ ਕਰਾਂਗੇ। ਸੋ ਅੱਜ ਸਾਰਾ ਦਿਨ ਜਿਹੜਾ ਉਹ ਕੰਮ ਹੀ ਕੀਤਾ ਆ। ਸੋ ਅੱਜ ਲਈ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Thank you for watching.